ਸਤਿਨਾਮ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਸਾਵਰੀ ਮਹੱਲਾ ਪੰਜਵਾਂ ਇੱਕ ਤੁਕਾ। ਹੋਏ ਪਰਦੇਸੀਆ ਹਾਂ ਸੁਣਤ ਅੰਦੇਸਿਆ ਹਾਂ ਰਹਾਉ। ਜਾ ਸਿਉ ਰਚ ਰਹੇ ਹਾਂ ਸਭ ਕੋ ਤਜ ਗਏ ਹਾਂ, ਸੁਪਨਾ ਜਿਉ ਭਏ ਹਾਂ ਹਰ ਨਾਮ ਜਿਨ ਲਏ। ਹਰ ਤਜ ਅਨ ਲੱਗੇ ਹਾਂ ਹਾਂ ਜਨਮਹਿ ਮਰ ਭੱਗੇ ਹਾਂ, ਹਰ ਹਰ ਜਨ ਲਹੇ ਹਾਂ ਜੀਵਤ ਸੇ ਰਹੇ ਹਾਂ। ਜਿਸਹਿ ਕਿਰਪਾਲ ਹੋਏ ਹਾਂ ਨਾਨਕ ਭਗਤ ਸੋਏ, ਜਿਸਹਿ ਕਿਰਪਾਲ ਹੋਏ ਹਾਂ ਨਾਨਕ ਭਗਤ ਸੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਾਹੀ ਕਿਛ ਹੋ ਨਹੀਂ ਕਿਛ ਆਹੇ ਨ ਮੋਰਾ, ਅਵਸਰ ਲੱਜਾ ਰਾਖ ਲਿਓ ਸਤਨਾ ਜਨ ਤੋਰਾ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰ ਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹਿ ਜਨ ਨਾਨਕ, ਜੇਹਾ ਤੂੰ ਕਰਾਏ ਤੇਹਾ ਹਉ ਕਰੀ ਵਖਿਆਨ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇਹਨਾਂ ਪਾਵਨ ਮਹਾਵਾਕ ਅਨੁਸਾਰ ਸਤਿਗੁਰਾਂ ਦੇ ਪਾਵਨ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਆਸਾਵਰੀ ਮਹੱਲਾ ਪੰਜਵਾਂ ਇੱਕ ਤੁਕਾ ਆਸਾ ਰਾਗ ਹੈ। ਪੰਜਵੇਂ ਪਾਤਸ਼ਾਹ ਧੰਨ ਸ਼੍ਰੀ ਗੁਰੂ ਅਰਜਨ ਸਾਹਿਬ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਇੱਕ ਤੁਕਾ, ਇੱਕ ਇੱਕ ਤੁਕ ਦਾ ਇਹ ਪਾਵਨ ਸ਼ਬਦ, ਜੋ ਕਿ ਸਤਾਰ੍ਹਵੇਂ ਘਰ ਦਾ ਸਤਵਾਂ ਸ਼ਬਦ ਤੇ ਲੜੀਵਾਰ ਦਾ ਇੱਕ ਸੌ ਤਰੇਹਠ ਨੰਬਰ ਸ਼ਬਦ, ਜੋ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਮੁਬਾਰਕ ਅੰਗ ਚਾਰ ਸੌ ਦਸ ਚਾਰ ਸੌ ਗਿਆਰਾਂ ਅੰਗ ਤੇ ਸੁਸ਼ੋਭਿਤ ਹੈ। ਸਤਿਗੁਰ ਬਖਸ਼ਿਸ਼ ਕਰਦੇ ਨੇ। ਓਏ ਪਰਦੇਸੀਆ ਹਾਂ, ਕਹਿੰਦੇ ਜਿਹੜਾ ਪਰਮਾਤਮਾ ਦੇਸ਼ ਤੋਂ ਪਰੇ ਹੈ, ਪਰਦੇਸੀ ਹੈ, ਹੈ ਨਿਰਗੁਣ ਰੂਪ ਚ ਦੇਸ਼ ਤੋਂ ਪਰੇ ਹੈ, ਪਰ ਸਰਗੁਣ ਰੂਪ ਵਿੱਚ ਇਸ ਸੰਸਾਰ ਵਿੱਚ ਵਿਚਰ ਵੀ ਰਿਹਾ ਹੈ। ਕਹਿੰਦੇ ਭਾਈ ਉਸ ਨੂੰ ਨਾਮ, ਉਸ ਦਾ ਨਾਮ ਜਪਣਾ ਕਰ, ਉਸ ਨੂੰ ਸਿਮਰਨਾ ਕਰ। ਸੁਣਤ ਸੰਦੇਸਿਆ, ਉਹਦਾ ਸੰਦੇਸ਼ਾ ਭਾਵ ਉਹਦਾ ਹੁਕਮ ਸੁਣਨਾ ਕਰ ਤੇ ਜ਼ਿੰਦਗੀ 'ਚ ਮੰਨਣਾ ਕਰ। ਰਹਾਉ ਵਿਸ਼ਰਾਮ ਦੇ ਕੇ ਕੇਂਦਰੀ ਭਾਵ ਸਮਝਾਉਂਦੇ ਆ। ਸਤਿਗੁਰੂ ਕਹਿੰਦੇ ਕਹਿੰਦੇ ਭਾਈ ਜੇ ਉਸ ਪ੍ਰਮਾਤਮਾ ਦੇ ਸੁਨੇਹੇ ਨੂੰ ਸੁਣੇਗਾ ਨਾ, ਜਿਹਨੂੰ ਸਤਿਗੁਰੂ ਕਹਿੰਦੇ ਨੇ ਜਾਗ ਲਿਓ ਰੇ ਮਨਾ ਜਾਗ ਲਿਓ ਕਾ ਗਾਫਲ ਸੋਇਆ, ਜੋ ਤਨ ਉਪਜਿਆ ਸੰਗ ਹੀ ਸੋ ਭੀ ਸੰਗ ਨਾ ਹੋਇਆ। ਜਿਹਨੂੰ ਸਤਿਗੁਰੂ ਕਹਿੰਦੇ ਨੇ ਜੋ ਦਿਨ ਆਵੈ ਸੋ ਦਿਨ ਜਾਹੀ, ਕਰਨਾ ਕੂਚ ਰਹਿਣ ਥਿਰ ਨਾਹੀ, ਸੰਗ ਚਲਤ ਹੈ ਹਮ ਭੀ ਚੱਲਣਾ, ਗਵਨ ਕਰਨ ਸਿਰ ਉੱਪਰ ਮਰਨਾ। ਕਿਆ ਤੂੰ ਸੋਇਆ ਜਾਗਿਆ ਨਾ ਤੈ ਜੀਵਨ ਜਗ ਸੱਚ ਕਰ ਜਾਣਾ। ਕਹਿੰਦੇ ਗਫਲਤ ਦੀ ਨੀਂਦ ਸੁੱਤਾ ਪਿਆ ਭਾਈ, ਇਹ ਉਪਦੇਸ਼ ਸੁਣਨਾ ਕਰ, ਜਾਗਣਾ ਕਰ। ਵਣਜ ਕਰੋ ਵਣਜਾਰੇ ਵਖਰ ਲੈ ਸਮਾਲ, ਵਣਜ ਕਰਨਾ ਕਰ ਉਸ ਪ੍ਰਮਾਤਮਾ ਦੇ ਨਾਮ ਸਿਮਰਨ ਦਾ। ਉਹ ਵੀ ਪਰਦੇਸੀਆ, ਉਹ ਪਰਦੇਸੀਆ ਹੈ, ਦੇਸ਼ ਤੋਂ ਪਰੇ ਹੈ ਸਰ ਨਿਰਗੁਣ ਰੂਪ ਵਿੱਚ, ਤੇ ਉਹਦਾ ਸੰਦੇਸ਼, ਉਹਦਾ ਹੁਕਮ ਸੁਣਨਾ ਕਰ, ਜ਼ਿੰਦਗੀ 'ਚ ਕਮਾਣਾ ਕਰ। ਰਹਾਉ ਵਿਸ਼ਰਾਮ ਦੇ ਕੇ ਕੇਂਦਰੀ ਪਾਸ ਸਮਝਾਉਂਦੇ ਆ। ਜਾ ਸਿਉ ਰਚ ਰਹੇ ਹਾਂ ਕਹਿੰਦੇ ਹੇ ਭਾਈ, ਜਿਹਨਾਂ ਪਦਾਰਥਾਂ ਸੰਸਾਰ ਦੇ ਨਾਲ ਮੋਹ ਕੀ ਕਰੀ ਬੈਠਾ ਨਾ, ਜਿਨ੍ਹਾਂ ਵਿੱਚ ਰਚੀ ਬੈਠੇ ਹਾਂ, ਤੇ ਸਭ ਕੋ ਤਜ ਗਏ ਹਾਂ। ਜਿਹੜੇ ਵਿੱਚ ਪਦਾਰਥਾਂ ਨੂੰ ਕਹਿੰਦਾ ਮੇਰਾ ਹੈ, ਮੈਂ ਕੀਤਾ, ਮੈਂ ਕਰਦਾ, ਉਹ ਤੇਰਾ ਨਹੀਂ ਹੈ। ਸਭ ਤਜ ਗਏ ਆ, ਜਿੰਨੇ ਵੀ ਆਏ ਨੇ ਇਸ ਸੰਸਾਰ ਤੋਂ ਤਜ ਭਾਵ ਛੱਡ ਗਏ ਨੇ, ਲੈ ਕੇ ਕੋਈ ਕੁਝ ਨਹੀਂ ਗਿਆ। ਜਿਹਨੂੰ ਸਤਿਗੁਰੂ ਕਹਿੰਦੇ ਨੇ ਨਾਂਗੇ ਆਵਣਾ ਨਾਂਗੇ ਜਾਣਾ, ਕੋਈ ਨਾ ਰਹੇ ਰਾਜਾ ਰਾਣਾ, ਲੈ ਕੇ ਕੁਝ ਨਹੀਂ ਗਿਆ। ਵੱਡੇ ਵੱਡੇ ਔਲੀਆ ਅਵਤਾਰ ਆਏ ਇਸ ਸੰਸਾਰ 'ਚ, ਕੁਝ ਨਹੀਂ ਲੈ ਕੇ ਗਏ। ਸੁਪਨਾ ਜਿਉ ਭਏ ਹਾਂ, ਕਹਿੰਦੇ ਜਿਵੇਂ ਸੁਪਨਾ ਹੁੰਦਾ ਰਾਤ ਦਾ, ਰਾਤ ਵਿੱਚ ਬਾਦਸ਼ਾਹ ਵੀ ਬਣ ਜਾਂਦਾ, ਕੰਗਾਲ ਵੀ ਬਣ ਜਾਂਦਾ, ਅਮੀਰ ਵੀ ਬਣ ਜਾਂਦਾ, ਗਰੀਬ ਵੀ ਬਣ ਜਾਂਦਾ। ਕਹਿੰਦੇ ਇੱਕ ਸੁਪਨੇ ਦੀ ਨਿਆਈ ਹੈ, ਜੈਸਾ ਰਹਿਣ ਸੁਪਨਾ ਰਹਿਣ ਕਾ ਤੈਸਾ ਇਹੋ ਸੰਸਾਰ। ਸੁਪਨੇ ਵਿੱਚ ਬਹੁਤ ਕੁਝ ਹੋ ਜਾਂਦਾ ਹੈ, ਪਰ ਅਸਲੀਅਤ ਨਹੀਂ ਹੁੰਦਾ। ਇਸ ਲਈ ਮਨੁੱਖ ਸਮਝਦਾ ਵੀ ਮੈਂ ਜ਼ਿੰਦਗੀ 'ਚ ਬੜੀਆਂ ਉਪਲਬਧੀਆਂ ਹਾਸਲ ਕਰ ਲਈਆਂ, ਬਹੁਤ ਕੁਛ ਹਾਸਲ ਕਰ ਲਿਆ, ਮੈਂ ਅਮੀਰ ਬਣ ਗਿਆ, ਕਰੋੜਪਤੀ ਬਣ ਗਿਆ, ਅਰਬਾਂ ਖਰਬਾਂਪਤੀ ਬਣ ਗਿਆ। ਪਰ ਇਹ ਨਹੀਂ ਯਾਦ ਰੱਖਦੇ, ਕਹਿੰਦੇ ਜਿੱਥੇ ਗਰੀਬ ਦੀ ਲੋਥ ਪਈ ਹੈ ਉੱਥੇ ਤੇਰੀ ਵੀ ਇੱਕ ਦਿਨ ਹੋਣੀ ਹੈ। ਇਹ ਸਾਰਾ ਸੁਪਨੇ ਦੀ ਨਿਆਈ ਹੈ। ਨਾ ਤੂੰ ਇਸ ਸੰਸਾਰ 'ਚ ਅਮੀਰੀ ਲੈ ਕੇ ਜਨਮਿਆ ਤੇ ਨਾ ਲੈ ਕੇ ਜਾਣਾ, ਨਾ ਇਸ ਸੰਸਾਰ 'ਚ ਰਾਜ ਲੈ ਕੇ ਆਇਆ ਤੇ ਨਾ ਇਸ ਸੰਸਾਰ 'ਚੋਂ ਲੈ ਕੇ ਜਾਣਾ। ਇੱਕ ਸੂਈ ਦੇ ਨੱਕੇ ਬਰਾਬਰ ਵੀ ਕੋਈ ਇਸ ਸੰਸਾਰ 'ਚੋਂ ਚੀਜ਼ ਨਹੀਂ ਜਾਣੀ। ਇਸ ਲਈ ਸਤਿਗੁਰੂ ਕਹਿੰਦੇ ਨੇ ਮਿੱਥਿਆ ਤਨ ਤਨ ਕੁਟੰਬ ਸਬਾਇਆ। ਮਿੱਥਿਆ ਭਾਵ ਮਿੱਥ, ਇਹਦੀ ਇੱਕ ਡੇਟ ਫਿਕਸ ਕੀਤੀ ਹੋਈ ਹੈ, ਮਿੱਥਿਆ ਹੋਇਆ ਇਹਨੂੰ, ਇੱਕ ਇਹਦੀ ਮਿੱਥ ਪੱਕੀ ਕੀਤੀ ਹੋਈ ਹੈ। ਮਿੱਥ ਭਾਵ ਐਕਸ ਜਿਹਦੀ ਐਕਸਪਾਇਰੀ ਫਿਕਸ ਹੋਵੇ। ਕਹਿੰਦੇ ਮਿੱਥਿਆ ਇਹ ਸੁਪਨਾ ਵੀ, ਇਹ ਸੰਸਾਰ ਸੁਪਨੇ ਦੀ ਨਿਆਈ ਹੈ। ਹਰ ਨਾਮ ਜਿਨ ਲਏ, ਕਹਿੰਦੇ ਪ੍ਰਵਾਨ ਹੋਈ ਹੈ ਜਿਹਨੇ ਹਰੀ ਦਾ ਨਾਮ ਜਪਣਾ ਕੀਤਾ ਹੈ, ਨਹੀਂ ਤਾਂ ਸਾਰਾ ਸੰਸਾਰ ਸੁਪਨੇ ਦੀ ਗਫਲਤ ਦੀ ਨੀਂਦ ਵਿੱਚ ਸੁੱਤਾ ਪਿਆ ਹੈ। ਹਰ ਤਜ ਅੰਨ ਲੱਗੇ ਹਾਂ, ਕਹਿੰਦੇ ਪ੍ਰਮਾਤਮਾ ਛੱਡ ਕੇ ਹੋਰ ਦੇਵੀ ਦੇਵਤਿਆਂ ਦੀ ਪੂਜਾ ਵਿੱਚ ਲੱਗੇ, ਜਨਮ ਮਾਰੇ ਭੱਗੇ ਹਾਂ। ਫਿਰ ਕਹਿੰਦੇ ਜੰਮਣ ਮਰਨ ਦੇ ਗੇੜ ਵਿੱਚ ਜਾ ਪਏਗਾ। ਹਰ ਹਰ ਜਨ ਲਹੇ ਹਾਂ, ਕਹਿੰਦੇ ਜਿਹੜੇ ਭਗਤ ਜਨਾਂ ਨੇ ਉਸ ਹਰੀ ਨੂੰ, ਉਸ ਦੁੱਖ ਹਰਨ ਵਾਲੇ ਨੂੰ ਜਪਣਾ ਕੀਤਾ ਹੈ, ਜੀਵਤ ਸੇ ਰਹੇ ਹਾਂ। ਉਹਨਾਂ ਦਾ ਭਾਵੇਂ ਸਰੀਰ ਨਹੀਂ ਰਿਹਾ ਸੰਸਾਰ ਵਿੱਚ, ਪਰ ਉਹ ਇਸ ਸੰਸਾਰ ਵਿੱਚ ਜਿਉਂਦੇ ਨੇ ਮਰੇ ਬਾਅਦ ਵੀ, ਕਿਉਂਕਿ ਉਹਨਾਂ ਨੇ ਨਾਮ ਜਪ ਲਿਆ। ਜਿਸ ਹੈ ਕਿਰਪਾਲ ਹੋਏ ਹਾਂ, ਜਿਸ ਤੇ ਉਹ ਪਰਮਾਤਮਾ ਦਿਆਲੂ ਕਿਰਪਾਲੂ ਹੋ ਜਾਏ। ਨਾਨਕ ਭਗਤ ਸੋਏ, ਕਹਿੰਦੇ ਜਿਹੜਾ ਨਾਮ ਜਪਦਾ ਹੈ ਉਹ ਧੰਨ ਗੁਰੂ ਅਰਜਨ ਸਾਹਿਬ ਜੀ ਕਹਿੰਦੇ ਨੇ ਅਸਲ ਵਿੱਚ ਉਹੀਓ ਭਗਤ ਹੈ ਜਿਹਦੇ ਤੇ ਜਿਹੜਾ ਜਿਉਂਦਿਆਂ ਜੀ ਮਰੇ, ਜਿਉਂਦਿਆਂ ਜੀ ਮਰੇ ਬਰਾਬਰ ਹੋ ਗਿਆ ਤੇ ਮਰੇ ਬਾਅਦ ਅਮਰ ਹੋ ਗਿਆ, ਤੇ ਜਿਸ ਤੇ ਸਤਿਗੁਰੂ ਕਿਰਪਾਲੂ ਹੋ ਗਿਆ। ਅਸਲ ਵਿੱਚ ਉਹੀ ਭਗਤ, ਉਹੀ ਸੰਤ, ਉਹੀ ਪ੍ਰਮਾਤਮਾ ਦਾ ਸਭ ਤੋਂ ਸੁੱਚਾ ਤੇ ਉੱਚਾ ਮੁੱਖ ਭਗਤ ਹੈ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਜੇ ਕੋਈ ਗੱਲ ਚੰਗੀ ਲੱਗੀ ਹੋਵੇ ਧੰਨ ਸ਼੍ਰੀ ਗੁਰੂ ਅਰਜਨ ਸਾਹਿਬ ਜੀ ਦੇ ਦਰਬਾਰ ਦੀ ਜਾਣ ਕੇ ਪੱਲੇ ਬੰਨ੍ਹਣਾ, ਅਮਲ ਕਰਨਾ, ਦਿਓ ਸੀਸ ਕਰੋ ਅਰਦਾਸ, ਅੱਗੇ ਤੋਂ katha ਵਿਚਾਰਾਂ ਕਰਨ ਦੀ ਜਾਚ ਆ ਜਾਵੇ। ਲੇਖਿਆ ਕਤੈ ਨਾ ਛੁੱਟੀਐ ਖਿਨ ਖਿਨ ਭੁੱਲਣ ਹਾਰ, ਬਖਸ਼ਣ ਹਾਰ ਬਖਸ਼ ਲੈ ਨਾਨਕ ਪਾਰ ਉਤਾਰ। ਦੇਹੁ ਸੱਜਣ ਅਸੀਸੜੀਆਂ ਜੋ ਹੋਵੈ ਸਾਹਿਬ ਸੁਮੇਲ। ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।